ਅੱਜ ਕੱਲ੍ਹ ਜ਼ਿਆਦਾਤਰ ਮੋਬਾਈਲ ਯੂਜ਼ਰ ਦੋ sim ਕਾਰਡ ਦੀ ਵਰਤੋਂ ਕਰਦੇ ਨੇ, ਪਰ ਮਹਿੰਗੇ ਰਿਚਾਰਜ ਪਲਾਨ ਕਾਰਨ ਕਈ ਵਾਰ ਦੋ ਨੰਬਰਾਂ ਨੂੰ ਚਾਲੂ ਰੱਖਣਾ ਕਾਫੀ ਮੁਸ਼ਕਲ ਹੋ ਜਾਂਦਾ ਹੈ। ਭਾਵੇਂ ਅਸੀਂ ਦੂਜੇ sim ਕਾਰਡ ਦੀ ਵਰਤੋਂ ਬਹੁਤ ਘੱਟ ਕਰਦੇ ਹੋਈਏ, ਪਰ ਕਈ ਵਾਰ ਸਾਨੂੰ ਇਸ ਕਾਰਡ ਦੇ ਨੰਬਰ ਦਾ ਰਿਚਾਰਜ ਕਰਨਾ ਪੈਂਦਾ ਹੈ ਤੇ ਨੰਬਰ ਡੀਐਕਟੀਵੇਟ ਹੋ ਸਕਦਾ ਹੈ। ਜੇਕਰ ਤੁਹਾਨੂੰ ਵੀ ਇਹ ਡਰ ਹੈ, ਤੁਹਾਨੂੰ ਅਸੀਂ ਦੱਸ ਦਈਏ ਕਿ ਤੁਸੀਂ ਨੰਬਰ ਰਿਚਾਰਜ ਕੀਤੇ ਬਿਨਾਂ ਵੀ ਕਈ ਮਹੀਨਿਆਂ ਤੱਕ sim ਨੂੰ ਐਕਟੀਵੇਟ ਰੱਖ ਸਕਦੇ ਹੋ। Telecom Regulatory Authority of India ਨੇ ਜੀਓ, ਏਅਰਟੈਲ, ਵੀ ਆਈ ਅਤੇ B S N L ਦੇ ਕਰੋੜਾਂ ਉਪਭੋਗਤਾਵਾਂ ਨੂੰ ਵੱਡੀ ਰਾਹਤ ਦਿੱਤੀ ਹੈ। ਇਸ ਦੇ ਨਾਲ ਹੀ ਟ੍ਰੈਲ ਦੇ ਨਿਯਮਾਂ ਨੇ ਮੋਬਾਈਲ ਉਪਭੋਗਤਾਵਾਂ ਨੂੰ ਲਗਾਤਾਰ ਮਹਿੰਗੇ ਰਿਚਾਰਜ ਕਰਨ ਦੀ ਵੀ ਪਰੇਸ਼ਾਨੀ ਤੋਂ ਮੁਕਤ ਕਰ ਦਿੱਤਾ ਹੈ। ਦਰਅਸਲ ਬਹੁਤ ਸਾਰੇ ਲੋਕ ਆਪਣਾ ਰਿਚਾਰਜ ਪਲਾਨ ਖਤਮ ਹੁੰਦੇ ਹੀ ਇਸ ਡਰ ਨਾਲ ਆਪਣਾ ਨੰਬਰ ਰਿਚਾਰਜ ਕਰਦੇ ਨੇ ਕਿ ਉਹਨਾਂ ਦਾ ਨੰਬਰ ਉਹ ਨੰਬਰ ਕਿਸੇ ਹੋਰ ਨੂੰ ਟ੍ਰਾਂਸਫਰ ਹੋ ਸਕਦਾ ਹੈ। ਜੇਕਰ ਤੁਸੀਂ ਵੀ ਤੁਰੰਤ ਰਿਚਾਰਜ ਦੇ ਤਣਾਅ ਤੋਂ ਬਚਣਾ ਚਾਹੁੰਦੇ ਹੋ, ਤਾਂ ਤੁਹਾਨੂੰ ਦੱਸ ਦਈਏ ਕਿ TRAI Mobile User Consumer Handbook ਦੇ ਅਨੁਸਾਰ ਰਿਚਾਰਜ ਖਤਮ ਹੋਣ ਤੋਂ ਬਾਅਦ ਤੁਹਾਡਾ sim ਨੱਬੇ ਦਿਨਾਂ ਤੱਕ ਐਕਟੀਵੇਟ ਰਹਿੰਦਾ ਹੈ, ਯਾਨੀ ਕਿ ਰਿਚਾਰਜ ਖਤਮ ਹੋਣ ਦੇ ਤਕਰੀਬਨ ਤਿੰਨ ਮਹੀਨੇ ਬਾਅਦ ਤੱਕ ਤੁਹਾਨੂੰ ਨੰਬਰ ਚੱਲਦਾ ਰਹਿੰਦਾ ਹੈ। ਟਰੈਲ ਦੇ ਨਿਯਮਾਂ ਅਨੁਸਾਰ ਜੇਕਰ ਤੁਹਾਡੇ ਨੰਬਰ ਤੇ ਪੈਕ ਖਤਮ ਹੋਣ ਦੇ ਨੱਬੇ ਦਿਨਾਂ ਤੱਕ ਰਿਚਾਰਜ ਨਹੀਂ ਹੁੰਦਾ, ਤਾਂ ਇਸ ਦਾ ਪ੍ਰੀਪੇਡ ਬੈਲੈਂਸ ਵੀਹ ਰੁਪਏ ਹੈ, ਤਾਂ ਕੰਪਨੀ ਉਹਨਾਂ ਵੀਹ ਰੁਪਏ ਦੀ ਕਟੌਤੀ ਕਰੇਗੀ ਅਤੇ ਵੈਧਤਾ ਨੂੰ ਤੀਹ ਦਿਨਾਂ ਲਈ ਵਧਾ ਦੇਵੇਗੀ। ਇਸ ਦਾ ਮਤਲਬ ਹੈ ਕਿ ਤੁਹਾਡਾ ਨੰਬਰ ਕੁੱਲ ਇੱਕ ਸੌ ਵੀਹ ਦਿਨਾਂ ਲਈ ਚੱਲਦਾ ਰਹੇਗਾ। ਇਸ ਤਰ੍ਹਾਂ ਜੇਕਰ ਤੁਸੀਂ ਸੈਕਿੰਡ sim ਰੱਖਦੇ ਹੋ, ਤਾਂ ਉਸ ਵਿੱਚ ਵੀਹ ਰੁਪਏ ਦਾ ਬੈਲੈਂਸ ਰੱਖਣ ਤੋਂ ਬਾਅਦ ਤੁਸੀਂ ਰਿਚਾਰਜ ਖਤਮ ਹੋਣ ਤੋਂ ਬਾਅਦ ਇੱਕ ਸੌ ਵੀਹ ਦਿਨਾਂ ਤੱਕ sim ਕਾਰਡ ਨੂੰ ਐਕਟੀਵੇਟ ਰੱਖ ਸਕਦੇ ਹੋ। ਦੱਸ ਦਈਏ, ਇਸ ਵਿੱਚ ਪੰਦਰਾਂ ਦਿਨ ਦਾ ਸਮਾਂ ਮਿਲਦਾ ਹੈ। ਟ੍ਰਾਇਲ ਦੇ ਅਨੁਸਾਰ ਇਹਨਾਂ ਇੱਕ ਸੌ ਵੀਹ ਦਿਨਾਂ ਤੋਂ ਬਾਅਦ sim ਕਾਰਡ ਯੂਜ਼ਰ ਨੂੰ ਆਪਣਾ ਨੰਬਰ ਦੁਬਾਰਾ ਐਕਟੀਵੇਟ ਕਰਨ ਲਈ ਪੰਦਰਾਂ ਦਿਨ ਦਾ ਸਮਾਂ ਦਿੱਤਾ ਜਾਂਦਾ ਹੈ। ਹਾਲਾਂਕਿ ਜੇਕਰ ਕੋਈ ਯੂਜ਼ਰ ਇਹਨਾਂ ਪੰਦਰਾਂ ਦਿਨਾਂ ਵਿੱਚ ਆਪਣਾ ਨੰਬਰ ਐਕਟੀਵੇਟ ਨਹੀਂ ਕਰ ਸਕਦਾ ਤਾਂ ਉਸ ਦਾ ਨੰਬਰ ਪੂਰੀ ਤਰ੍ਹਾਂ ਅਯੋਗ ਦਿੱਤਾ ਜਾਵੇਗਾ ਤੇ ਫਿਰ ਉਹ ਨੰਬਰ ਕਿਸੇ ਹੋਰ ਨੂੰ ਟ੍ਰਾਂਸਫਰ ਕਰ ਦਿੱਤਾ। ਤੁਹਾਨੂੰ ਫਿਰ ਦੱਸ ਦਿੰਦੇ ਹਾਂ, ਵੀਹ ਰੁਪਏ 'ਚ ਇੱਕ ਸੌ ਵੀਹ ਦਿਨ ਚੱਲੇਗਾ sim Jio, Airtel, Vodafone ਤੇ B S N L। ਇਹ ਯੂਜ਼ਰ ਲਈ ਰਾਹਤ ਭਰੀ ਖਬਰ ਹੈ, ਜਿਸ ਦੇ ਵਿੱਚ ਤੁਸੀਂ ਵੀਹ ਰੁਪਏ ਦੇ 'ਚ ਇੱਕ ਸੌ ਵੀਹ ਦਿਨ sim ਚਲਾ ਸਕਦੇ ਹੋ।